ਆਂਡੇ ਆਉਣ ਲੱਗ ਗਏ ਜਿਵੇਂ। ਦੇਖੋ, ਮੁਰਗੀ ਬਹਿ ਗਈ ਆ। ਇਹ ਵੀ ਜਿਹੜੀਆਂ ਵੱਡੀਆਂ ਮੁਰਗੀਆਂ, ਉਹ ਆਂਡੇ ਦੇਈ ਜਾਂਦੀਆਂ ਆਪਣੀਆਂ, ਤੇ ਜਿਹੜੀਆਂ ਵਿੱਚ ਤੁਹਾਨੂੰ ਇਹ ਦਿਖਦੀਆਂ ਹੋਣਗੀਆਂ, ਇਹ ਵਾਲੀਆਂ ਮੁਰਗੀਆਂ, ਇਹ ਇਹ ਤਾਂ ਚਲੋ ਵੱਡੀ ਆ ਇਹ ਇਹ ਤੇ ਇਹ ਵਾਲੀਆਂ ਫਿਰਦੀਆਂ ਸਾਰੀਆਂ ਲਾਲ ਜਿਹੀਆਂ ਨੂੰ ਛੱਡ ਕੇ ਜਿੰਨੀਆਂ ਕਾਲੀਆਂ ਮੁਰਗੀਆਂ ਵੀਰੇ, ਇਹ ਆਪਣੀਆਂ ਮਹੀਨੇ ਤਾਈਂ ਫੁੱਲ ਆਂਡੇ ਤੇ ਆ ਜਾਣਗੀਆਂ। ਉਸ ਤੋਂ ਬਾਅਦ ਆ ਜਾਣਗੀਆਂ ਫੁੱਲ ਫੁੱਲ ਸਰਦੀ ਵਿੱਚ ਆਰ I R ਆਂਡੇ ਤੇ, ਤੇ ਉਸ ਤੋਂ ਬਾਅਦ ਆ ਜਾਣਗੀਆਂ ਆਪਣੀਆਂ ਬਲੈਕ ਕੈਸਟਰੋਗ ਆਂਡੇ ਤੇ। ਕਹਿਣ ਦਾ ਮਤਲਬ ਆਪਣੇ ਕੋਲ ਸਾਰਾ ਸਾਲ ਆਂਡਾ ਨਹੀਂ ਮੁੱਕਦਾ ਵੀਰੇ। ਹੁਣ ਥੋੜ੍ਹੀ ਜਿਹੀ ਆਹ ਦੋ ਤਿੰਨ ਮਹੀਨੇ ਦਿੱਕਤ ਹੈਗੀ ਹੈ, ਕਿਉਂਕਿ ਵੱਡੇ ਪੀਸ ਆਪਣੇ ਕੋਲ ਘੱਟ ਨੇ, ਤੇ ਨਹੀਂ ਆਪਣੇ ਕੋਲੇ ਤੁਸੀਂ ਕਦੋਂ ਮਰਜ਼ੀ ਆਂਡਾ ਲੈ ਸਕਦੇ ਹੋ, ਅਵੇਲੇਬਲ ਹੋਊਗਾ। ਤੇ ਫੀਡ ਵੀ ਆਪਣੀ ਦੇਖੋ ਇਹ ਪਈ ਆ, ਆਪਾਂ ਲੇਅਰ ਫੇਸ ਵਨ ਵਰਤਦੇ ਹੈਗੇ, ਤੇ ਇਹ ਫੀਡ ਆਂਡਿਆਂ ਵਾਲੀ ਇਹਨਾਂ ਨੂੰ। ਓਏ ਨਹੀਂ, ਸੋਨੂੰ ਨਹੀਂ ਡਰਾਇਆ। ਤੇ ਬਾਕੀ ਇਹ ਆਪਣਾ ਛੋਟਾ ਜਿਹਾ ਫਾਰਮ, ਪੱਖਾ, ਬਾਕੀ ਗੈਸ ਨਿਕਲਣ ਵਾਸਤੇ ਆਸੇ ਪਾਸੇ ਮੋਹਰੇ ਰੱਖੇ ਹੋਏ ਆ। ਤੇ ਹੁਣ ਗਰਮੀ ਜ਼ਿਆਦਾ ਆ ਗਈ, ਇੱਕ ਐਡਜਸਟ ਫੈਨ ਲਾਉਣਾ ਪੈਣਾ, ਉਹ ਆਪਾਂ ਜਲਦੀ ਤੁਹਾਨੂੰ ਵੀਡੀਓ ਦੇ ਵਿੱਚ ਦਿਸੂਗਾ ਲੱਗਿਆ ਹੋਇਆ। ਤੇ ਸ਼ਾਮ ਨੂੰ ਇਹਨਾਂ ਨੂੰ ਸਬਜ਼ੀ ਪਾ ਦਈਦੀ ਆ ਕੱਟ ਕੇ ਸਾਰੀ, ਗੰਢੇ ਵਗੈਰਾ ਹੁੰਦੇ ਛੋਲਕ ਸਾਰੇ ਇਕੱਠੇ ਕਰਕੇ ਸ਼ਾਮ ਨੂੰ ਉਹ, ਤੇ ਸਵੇਰ ਨੂੰ ਆਪਾਂ ਪਾਉਣੀ ਇਹਨਾਂ ਨੂੰ ਫੀਡ। ਇੱਕ ਟਾਈਮ ਦੀ ਫੀਡ ਆਪਾਂ ਬਚਾ ਲੈਂਦੇ ਹਾਂ। ਇੱਦਾਂ ਕਰਕੇ ਆਪਣੀ ਫੀਡ ਦੀ ਫੀਡ ਵੀ ਘੱਟ ਲੱਗਦੀ ਆ ਤੇ ਜੇਬ 'ਚੋਂ ਪੈਸਾ ਘੱਟ ਜਾਂਦਾ। ਤੇ ਛੋਟੇ ਛੋਟੀਆਂ ਗੱਲਾਂ। ਬਾਕੀ ਤੁਸੀਂ ਵੀਰੇ ਵੀਹ ਪੰਜਾਹ ਮੁਰਗੀਆਂ ਤੋਂ ਸ਼ੁਰੂ ਕਰੋ ਜਿਹਨੇ ਕੰਮ ਸ਼ੁਰੂ ਕਰਨਾ, ਲਾਸਟ ਤੁਸੀਂ ਪੀਕ ਤੇ ਦੋ ਸੌ ਮੁਰਗੀ ਤੇ ਲੈ ਜਾਓ। ਐਦੂ ਉੱਤੇ ਬਈ ਮੁਰਗੀ ਪਾਉਣ ਦਾ ਕੋਈ ਫਾਇਦਾ ਨਹੀਂ ਜਿੰਨਾ ਚਿਰ ਤੁਹਾਡੇ ਕੋਲੇ ਅੱਗੇ ਆਂਡਾ ਵੇਚਣ ਦੀ ਮਾਰਕੀਟਿੰਗ ਹੈ ਨਹੀਂ ਗੀ। ਜਦੋਂ ਤੁਹਾਡੇ ਕੋਲ ਮਾਰਕੀਟ ਬਣ ਗਈ ਅੱਗੇ ਆਂਡਾ ਵੇਚਣ ਦੀ, ਫਿਰ ਤੁਸੀਂ ਚਾਹੇ ਦੋ ਹਜ਼ਾਰ ਪੀਸ ਵੀ ਪਾ ਲਓ, ਤਾਂ ਵੀ ਤੁਹਾਡਾ ਆਂਡਾ ਨਹੀਂ ਰੁਕਣਾ। ਤੇ ਇੱਦਾਂ ਛੋਟੇ ਛੋਟੀਆਂ ਗੱਲਾਂ ਵੀਰੇ ਕਰੋ ਨੋਟ। ਤੇ ਬਾਕੀ ਜ਼ਿਆਦਾ ਆਪਾਂ ਤੁਹਾਨੂੰ ਪਤਾ ਵੀਡੀਓ ਡੇਲੀ ਪਾਉਂਦੇ ਨਹੀਂ ਹੁੰਦੇ, ਰੋਜ਼ ਹੀ ਉਹੀ ਮੁਰਗੀਆਂ ਦਿਖਾਈ ਜਾਣੀਆਂ, ਖੈਰ ਆਪਾਂ ਨੂੰ ਚੰਗਾ ਨਹੀਂ ਲੱਗਦਾ। ਆਪਣੀ ਹਫ਼ਤੇ 'ਚ ਦੋ ਤਿੰਨ ਵੀਡੀਓ ਆਉਂਦੀਆਂ ਹੈਗੀਆਂ, ਤੇ ਤੁਸੀਂ ਵਧੀਆ ਭਰਵਾਂ ਹੁੰਗਾਰਾ ਦਿੰਦੇ ਹੋ, ਪਿਆਰ ਦਿੰਦੇ ਹੋ, ਧੰਨਵਾਦ ਤੁਹਾਡਾ। ਤੇ ਆਪਣੇ ਚੈਨਲ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਕਰ ਲਓ, ਸ਼ੇਅਰ ਕਰਦਿਆ ਕਰੋ ਵੀਡੀਓ ਨੂੰ। ਦੇਖੋ ਜਿਵੇਂ ਹਰਾਇਆ ਪਿਆ, ਇਹ ਕੱਟੇ ਕੰਨੀਓਂ ਰਹਿ ਗਿਆ ਹੋਊਗਾ ਇਹ, ਤੇ ਹੱਥ ਨਾ ਟੁੱਟਦਾ ਨਹੀਂ, ਚਲੋ ਛਕ ਲੈਣਗੇ ਇਹ। ਠੀਕ ਹੈ ਜੀ, ਬਾਕੀ ਅਪਡੇਟ ਦਿੰਦੇ ਆਪਾਂ ਅਗਲੀ ਵੀਡੀਓ 'ਚ। Love you all.